ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤਾਂ ਦੀਵਾਲੀ ਤੇ ਮਿਲੇਗਾ ਤੋਹਫ਼ਾ, CM ਮਾਨ ਕਰ ਦੇਣਗੇ ਐਲਾਨ, ਕਰ ਲਓ ਖਾਤੇ ਤਿਆਰ। ਚੱਲਦੇ ਹਾਂ ਸਾਰੀ ਨਵੀਂ ਅਪਡੇਟ ਤੇ। ਨਵੇਂ ਜੁੜੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਇਸ ਦੀਵਾਲੀ ਤੇ ਪੰਜਾਬ 'ਚ ਕੁਝ ਖਾਸ ਹੋ ਸਕਦਾ ਹੈ। ਜੀ ਹਾਂ, ਪੰਜਾਬ ਸਰਕਾਰ ਵੱਲੋਂ ਇੱਕ ਐਸਾ ਤੋਹਫ਼ਾ ਆਉਣ ਵਾਲਾ ਹੈ ਜਿਸ ਦੀ ਚਰਚਾ ਹਰ ਘਰ 'ਚ ਹੋ ਰਹੀ ਹੈ। CM Bhagwant Mann ਨੇ ਕਿਹਾ ਕਿ ਇਸ ਵਾਰ ਦੀਵਾਲੀ ਤੇ ਪੰਜਾਬ ਦੀਆਂ ਔਰਤਾਂ ਲਈ ਖਾਸ ਖੁਸ਼ਖਬਰੀ ਹੈ ਜਿਹੜੀ ਤਾਂ ਉਹ ਹੋਵੇਗੀ। ਤਾਂ ਕਿਹੜੀ ਖੁਸ਼ਖਬਰੀ ਆ, ਉਹ ਵੀ ਜਾਣਕਾਰੀ ਤੁਹਾਨੂੰ ਅੱਗੇ ਦੇਣ ਜਾ ਰਹੇ ਹਾਂ। ਇੱਕ ਲਾਈਕ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਹੈ ਜਿਹੜਾ ਉਹ ਵੀ ਜ਼ਰੂਰ ਕਰ ਦਿਓ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ। ਹੁਣ ਲੋਕਾਂ 'ਚ ਸਵਾਲ ਚੱਲ ਰਿਹਾ ਕਿ ਕੀ ਇਹ ਗੈਸ ਸਿਲੰਡਰ ਸਸਤੇ ਹੋਣਗੇ ਕਿ ਬਿਜਲੀ ਦੇ ਬਿੱਲ ਘਟਣਗੇ ਜਾਂ ਕੋਈ ਨਵੀਂ ਸਕੀਮ ਆ ਰਹੀ ਹੈ ਜੋ ਸਿੱਧੀ ਮਹਿਲਾਵਾਂ ਨੂੰ ਲਾਭ ਦੇਵੇਗੀ। ਤਾਂ ਇਹ ਬਹੁਤ ਸਾਰੇ ਸਵਾਲ ਹੈ ਜਿਹੜੇ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਚੱਲਦੇ ਨੇ। ਤਾਂ ਹੁਣ ਪੰਜਾਬ ਸਰਕਾਰ ਸਮੇਂ-ਸਮੇਂ ਤੇ ਵੱਡੇ ਐਲਾਨ ਕਰ ਰਹੀ ਹੈ। ਦੱਸ ਦਈਏ, ਅਸਲ 'ਚ ਗੱਲ ਇਹ ਹੈ ਕਿ ਪੰਜਾਬ ਸਰਕਾਰ ਵੋਟਾਂ ਤੋਂ ਪਹਿਲਾਂ ਕਈ ਵਾਅਦੇ ਕੀਤੇ ਸਨ, ਮੁਫਤ ਬਿਜਲੀ, ਨੌਕਰੀਆਂ, ਔਰਤਾਂ ਲਈ ਖਾਸ ਯੋਜਨਾਵਾਂ। ਕੁਝ ਚੀਜ਼ਾਂ ਪੂਰੀਆਂ ਹੋਈਆਂ ਪਰ ਕੁਝ ਅਜੇ ਬਾਕੀ ਨੇ। ਹੁਣ ਆ ਰਹੀ ਹੈ ਦੀਵਾਲੀ ਤੇ ਇਸ ਮੌਕੇ ਤੇ ਸਰਕਾਰ ਵੱਲੋਂ ਫਿਰ ਇੱਕ ਨਵੀਂ ਸਕੀਮ ਦੀ ਚਰਚਾ। ਤਾਂ ਇਹ ਕਿਹੜੀ ਚਰਚਾ ਹੈ, ਕਿਹੜੀ ਸਕੀਮ ਹੈ ਜਿਹੜੀ ਉਹ ਸ਼ੁਰੂ ਹੋ ਸਕਦੀ ਹੈ? ਪਰ ਇੱਕ ਗੱਲ ਸਾਰੇ ਜਾਣਦੇ ਨੇ, ਪੰਜਾਬ ਸਰਕਾਰ ਇਸ ਵੇਲੇ ਆਰਥਿਕ ਤੰਗੀ 'ਚ ਹੈ। ਹੜ੍ਹਾਂ ਕਾਰਨ ਬਾਕੀ ਹੋਰ ਬਹੁਤ ਸਾਰੇ ਖਰਚੇ ਹੈ ਜਿਹੜੇ ਕੇਂਦਰ ਸਰਕਾਰ ਵੱਲੋਂ ਵੀ ਕਾਫੀ ਪੈਸਾ ਮਿਲ ਰਿਹਾ ਹੈ, ਪਰ ਕੇਂਦਰ ਸਰਕਾਰ ਨੇ ਕਾਫੀ ਪੈਸਾ ਰੋਕ ਵੀ ਰੱਖਿਆ, ਗ੍ਰਾਂਟਾਂ ਰੁਕੀਆਂ ਪਈਆਂ ਨੇ। ਇਸ ਕਰਕੇ ਹਰ ਸਕੀਮ ਲੈ ਕੇ ਆਉਣ ਤੋਂ ਪਹਿਲਾਂ ਸੋਚਣਾ ਪੈਂਦਾ ਕਿ ਪੈਸਾ ਆਵੇਗਾ ਕਿੱਥੋਂ। ਜੇਕਰ ਘਰ ਵੀ ਚਲਾਉਣਾ ਹੋਵੇ ਤਾਂ ਉਸ ਦੇ ਲਈ ਵੀ ਪੈਸਾ ਜਿਹੜਾ ਤਾਂ ਉਹ ਬਹੁਤ ਜ਼ਰੂਰੀ ਹੈ। ਤਾਂ ਇੱਕ ਪੰਜਾਬ ਹੈ, ਵੱਡਾ ਸੂਬਾ ਹੈ, ਫਿਰ ਵੀ CM ਮਾਨ ਨੇ ਟੀਮ ਹੈ ਜਿਹੜੀ ਇੱਕ ਯੋਜਨਾ ਤਿਆਰ ਕੀਤੀ ਹੈ ਜਿਸ ਅਧੀਨ ਘਰ ਦੀਆਂ ਮਹਿਲਾਵਾਂ ਨੂੰ ਸਿੱਧਾ ਤੋਹਫ਼ਾ ਮਿਲ ਸਕਦਾ ਹੈ। ਇਸ ਸਕੀਮ ਦਾ ਮਕਸਦ ਔਰਤਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ ਹੈ। ਤਾਂ ਹੁਣ ਇੱਕ ਖਬਰ ਆ ਰਹੀ ਹੈ ਕਿ ਸਭ ਕੁਝ ਠੀਕ ਰਹਿੰਦਾ ਤਾਂ ਜਿਹੜੀ 1100 ਰੁਪਏ, ਜਿਹੜੀ ਪਹਿਲਾਂ 1000 ਦੀ ਗੱਲ ਚੱਲ ਰਹੀ ਸੀ, ਉਸ ਤੋਂ ਬਾਅਦ ਕਿਹਾ ਕਿ 1100 ਰੁਪਈਆ ਮਹਿਲਾਵਾਂ ਨੂੰ ਦਿੱਤਾ ਜਾਵੇਗਾ, 1-1000 ਰੁਪਈਆ ਮਹੀਨਾ। ਤਾਂ ਦੀਵਾਲੀ ਤੋਂ ਬਾਅਦ ਸਰਕਾਰ ਵੱਲੋਂ ਹਰ ਔਰਤ ਦੇ ਖਾਤੇ ਵਿੱਚ 1100 ਰੁਪਏ ਪਾ ਸਕਦੀ ਹੈ। ਪਰ ਧਿਆਨ ਰੱਖੋ ਕਿ ਇਹ ਅਜੇ ਤੱਕ ਕੋਈ ਪੱਕਾ ਐਲਾਨ ਨਹੀਂ ਹੋਇਆ। ਤਾਂ ਇਹ ਇੱਕ ਜਿਹੜਾ ਕੀ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੈ। ਸਿਰਫ ਉਮੀਦ ਹੈ ਜ਼ਰੂਰੀ ਜਿਹੜੀ ਕੀਤੀ ਜਾ ਰਹੀ ਹੈ। ਜੇ ਸਰਕਾਰ ਦੇ ਖਜ਼ਾਨੇ 'ਚ ਹਾਲਤ ਸੁਧਰ ਗਈ ਤਾਂ ਕੇਂਦਰ ਵੱਲੋਂ ਵੀ ਰਕਮ ਮਿਲ ਗਈ ਤਾਂ ਇਹ ਸਕੀਮ ਸ਼ੁਰੂ ਹੋ ਸਕਦੀ ਹੈ। ਫਿਲਹਾਲ ਇੰਨਾ ਹੀ, ਧੰਨਵਾਦ।